ਪੰਜਾਬ ਦੇ ਵਿੱਚ ਲੁੱਟ ਖੋਹ ਦੀਆਂ ਵਾਰਦਾਤਾਂ ਦੇ ਵਿੱਚ ਲਗਾਤਾਰ ਵਾਤਾ ਹੁੰਦਾ ਜਾ ਰਿਹਾ ਹੈ ਬੀਤੀ ਰਾਤ ਅਸ਼ਰੂ ਰਾਮ ਕਰੀਆਨੀ ਦੀ ਦੁਕਾਨ ਬੰਦ ਕਰਕੇ ਆਪਣੀ ਮਾਤਾ ਦੇ ਨਾਲ ਜਦੋਂ ਘਰ ਆ ਰਿਹਾ ਸੀ ਤਾਂ ਤਿੰਨ ਆਲਪਛਾਤੇ ਮੋਟਰਸਾਈਕਲ ਸਵਾਰ ਲੁਟੇਰਿਆਂ ਦੇ ਵੱਲੋਂ ਦੁਕਾਨ ਦੇ ਮਾਲਕ ਦੀ ਐਕਟਿਵਾ ਦੇ ਵਿੱਚ ਮੋਟਰਸਾਈਕਲ ਮਾਰਿਆ ਅਤੇ ਦੁਕਾਨ ਦਾ ਮਾਲਕ ਤੇ ਉਸ ਦੀ ਮਾਤਾ ਜ਼ਮੀਨ ਤੇ ਡਿੱਗੇ ਤਾਂ ਲੁਟੇਰਿਆਂ ਦੇ ਵੱਲੋਂ ਐਕਟਿਵਾ ਖੋ ਕੇ ਰਫੂ ਚੱਕਰ ਹੋਏ ਨੇ ਅਤੇ ਅਸ਼ਰੂ ਰਾਮ ਤੇ ਵੱਲੋਂ ਭੱਜ ਕੇ ਐਕਟਿਵਾ ਆਪਣੇ ਕਬਜ਼ੇ ਵਿੱਚ ਕਰਨ ਦੀ ਕੋਸ਼ਿਸ਼ ਕੀਤੀ ਪਰ ਲੁਟੇਰਿਆਂ ਨੇ ਉਸ ਦੇ ਉੱਤੇ ਹਮਲਾ ਕੀਤਾ ਐਕਟਿਵਾ ਦੇ ਵਿੱਚ 2 ਲੱਖ ਰੁਪਏ ਦੀ ਰਾਸ਼ੀ ਪਈ ਸੀ ਅਤੇ ਲੁਟੇਰੇ ਐਕਟਿਵਾ ਦੇ ਨਾਲ-ਨਾਲ 2 ਲੱਖ ਰੁਪਏ ਵੀ ਲੁੱਟ ਕੇ ਨਾਲ ਲੈ ਗਏ ਨੇ ਪੀੜਤ ਵਿਅਕਤੀ ਦਾ ਇਲਾਜ ਚੱਲ ਰਿਹਾ ਹੈ ਹਾਲਾਂਕਿ ਪੁਲਿਸ ਦੇ ਵੱਲੋਂ ਲੁੱਟ ਖੋਹ ਦੀਆਂ ਵਾਰਦਾਤਾਂ ਦੀ ਡੂੰਘਾਈ ਦੇ ਨਾਲ ਜਾਂਚ ਕੀਤੀ ਜਾ ਰਹੀ ਹੈ। ਅਸੀਂ ਆਪਣੀ ਦੁਕਾਨ ਤੋਂ ਘਰ ਜਾ ਰਹੇ ਸੀ ਸਰ। ਆਪਣੇ ਘਰ ਤੋਂ ਬੋੜਾ ਗਿਰ ਤੋਂ ਅਮਰੇ ਨਵੀਂ ਬਸਤੀ ਮਾਰਕੀਟ ਸੜਕਾ ਉੱਥੇ ਜਾ ਰਹੇ ਸੀ ਸਰ। ਹੋਇਆ ਕੀ ਹੋਇਆ ਸੀ ਸਰ ਮੈਂ ਆਪਣੇ ਘਰ ਜਾ ਰਿਹਾ ਸੀ ਕਿ ਮੇਰੇ ਆਪੋਜ਼ਿਟ ਇੱਕ ਮੋਟਰਸਾਈਕਲ ਵਾਲ ਸਾਈਕਲ ਵਾਲ ਆਇਆ ਉਹਨੇ ਜਾਣਬੁੱਝ ਕੇ ਮੇਰੇ ਵਿੱਚ ਮੋਟਰਸਾਈਕਲ ਮਾਰਿਆ ਤੇ ਮੇਰੇ वैसे दिन अपनी दुकान तो कलेक्शन किसी वो एक्टिवा ਦੇ ਵਿੱਚ ਪਈ ਸੀ ਉਹ ਮੈਨੂੰ ਗੇੜ ਕੇ ਐਕਟਿਵਾ ਲੈ ਕੇ ਫਰਾਰ ਹੋਣ ਲੱਗੇ ਮੈਂ ਉਹਨਾਂ ਦੇ ਮਗਰ ਭੱਜ ਤਾ ਮੇਰੇ ਉਹਨਾਂ ਨੇ ਸੱਟ ਮਾਰ ਕੇ ਲੱਭ ਜਗੇ ਉਹ ਮੇਰੇ ਮੋਟਰਸਾਈਕਲ ਤੇ ਟੱਪਾ ਜਾ ਮਾਰਿਆ ਸਰ ਤੁਹਾਡਾ ਕੀ ਲੱਗੇ ਉਹ ਸਿਰਪੀਮੈਂਟ ਲੱਗੇ ਸਰ ਐਕਟਿਵਾ ਵੀ ਲੱਗੇ ਸਰ ਕਿੰਨੀ ਕੁ ਪੇਮੈਂਟ ਸੀਗੀ ਸਰ 2 ਲੱਖ ਦੇ ਕਰੀਬ ਹੋਗੀ ਸੀ ਤੁਹਾਡੇ ਨਾਲ ਕੌਣ ਸੀ ਸਰ ਮਾਤਰੀ ਮੇਰੇ ਮਾਤਾ ਜੀ ਸੀ ਕਿ ਉਹ ਉਹ ਮਾਤਾ ਜੀ ਸਾਈਡ ਤੇ गिर ਗਏ ਸਰ ਅੱਛਾ ਉੱਥੇ ਕੋਈ ਹੈ ਨਹੀਂ ਸੀ ਉਸ ਟਾਈਮ ਸਰ ਉੱਥੇ ਨਹੀਂ ਰਜਾ ਸੀ ਥੋੜਾ ਜਿਹਾ ਉਸ ਤੋਂ ਅੱਗੇ ਨਾਲ ਦੀ ਨਾਲ ਕੱਟ ਹੋ ਗਿਆ ਸਰ ਉਸ ਤੋਂ ਬਾਅਦ ਦੋ ਮਿੰਟਵਾਦੀ ਕੱਟ ਹੋ ਗਿਆ ਤੇਨੇ ਜਾਣੀ ਸੀ ਉਹ ਹਾਂਜੀ ਤਿੰਨ ਜਣੇ ਸੀ ਕਿ ਸਰ ਉਹ ਕਹਿੰਦੇ ਸੀ ਸਰ ਮੋਟਰਸਾਈਕਲ ਤੇ ਕੋਈ ਨੰਬਰ ਨੰਬਰ ਸੀਗਾ ਸਰ ਨੰਬਰ ਨਹੀਂ ਸੀਗਾ ਉਹਨਾਂ ਦਾ ਅੱਛਾ ਜੀ ਜੀ ਸਰ ਜੀ ਮੰਗ ਹਾਂਜੀ ਜੇ ਨੰਬਰ ਹੁੰਦਾ ਸਰ ਫਿਰ ਤਾਂ ਫੜੇ ਜਾਂਦੇ ਉਹ ਹੁਣ ਕੀ ਮੰਗ ਕਰਦੇ ਹਾਂਜੀ ਹੁਣ ਕੀ ਮੰਗ ਕਰਦੇ ਸਰ ਮੈਂ ਤਾਂ ਇਹ ਕਹਿੰਦਾ ਵੀ ਚਲੋ ਜਿਵੇਂ ਉਹਨੇ ਦੋ ਦਿਨ ਪਹਿਲੇ ਆਪਣੇ ਸ਼ਹਿਰ ਚ ਆਪਣੇ ਪੰਜਾਬ ਚ ਕਢਣਾ ਮਾਰੇ ਵੀ ਇਹਨਾਂ ਨੂੰ ਕੱਲ੍ਹ ਵੀ ਸਾਡੇ ਨਾਲ ਹੋ ਗਿਆ ਕੱਲ੍ਹ ਕਿਸੇ ਹੋਰ ਨਾਲ ਵੀ ਹੋ ਸਕਦੇ ਤੇ ਆਪਣੇ ਅੱਜਕੱਲ੍ਹ ਬੱਚੇ-ਬੱਚੇ ਵੀ ਇਕੱਲੇ ਨੇ ਜਵਾਨ ਬੱਚੇ ਵੀ ਇਕੱਲੇ ਨੇ ਕਿ ਉਹਨਾਂ ਦੀ ਦੇਖਭਾਲ ਕੌਣ ਕਰੂਗਾ ਜੇ ਆਪਾਂ ਨਹੀਂ ਕੋਤੋਂ ਲੱਗੇ ਕੋਟੀਏ ਪੇਮੈਂਟ ਦੁਕਾਨ ਦੀ ਸੀਗੀ ਸਰ ਦੁਕਾਨ ਦੀ ਕਲੈਕਸ਼ਨ ਸੀਗੀ ਸਾਡੀ ਬੇਰਸ ਜਿਹੜੀਆਂ ਦੁਕਾਨਾਂ ਤੁਸੀਂ ਕਰਦੇ ਹਾਂਜੀ ਦੁਕਾਨ ਹਾਂਜੀ ਸਰ ਹੋਲ ਸੇਲ ਤੇ ਫਿਰ ਹੁੰਦੇ ਆਪਾਂ ਨੂੰ ਹੁੰਦੇ ਵੀ ਦਿਨ ਚ ਟਾਈਮ ਨਹੀਂ ਮਿਲਦਾ ਵੀ ਆਪਾਂ ਕਰੇ ਗਿਣ ਕੇ ਸਵੇਰੇ ਬੈਂਕ ਬੰਕ ਚ ਜਮਾ ਕਰਾ ਦਿੰਦੇ ਆਪਾਂ ਤੁਸੀਂ ਹੁਰੀਆ ਦੇਖਾ ਕਿਸ ਤਰ੍ਹਾਂ ਦੇ ਸੀ ਸਰ ਦੋਨੇ ਤੇ ਮੂੰਹ ਬੰਨੇ ਹੋਏ ਸੀਗੇ ਤਿੰਨਾਂ ਦੇ ਹਾਂਜੀ ਤਿੰਨ ਸੀਗਾ ਤਿੰਨ ਬੰਦੇ ਸੀਗੇ ਸਰ ਤਿੰਨ ਨੇ ਮੂੰਹ ਬੰਨ੍ਹ ਕੇ ਰੱਖਿਆ ਹਾਂਜੀ ਹਾਂਜੀ ਉੱਥੇ ਨਹੀਂ ਰਸੀਗਾ ਜਿੱਥੇ ਤੁਹਾਨੂੰ ਗੇਰਿਆ ਉਹਨਾਂ ਤੋਂ ਥੋੜਾ ਜਿਹਾ ਅਸੀਂ ਦੁਕਾਨ ਤੋਂ ਨਾ ਜੀ ਘਰੇ ਜਾ ਰਹੇ ਸੀਗੇ ਜੀ ਤੇ ਆ ਕੇ ਨਾ ਐਸਡੀ ਤੋਂ ਪਹਿਲਾਂ ਮੈਨੂੰ ਸਿੱਟਤਾ ਹੀ ਫਿਰ ਇਹਨੂੰ ਸਿੱਟਤਾ ਇਹ ਕਿੜਾ ਹੋ ਕੇ ਭੱਜਿਆ ਮਗਰ ਤੇ ਇਹਦੇ ਚੱਕਰ ਟੱਪਾ ਮਾਰਿਆ ਉਹਨਾਂ ਨੇ ਤੇ ਭੱਜਿਆ ਵੀ ਬਹੁਤ ਉਹਨਾਂ ਨੇ ਟੱਪਾ ਲੈ ਕੇ ਭਰਾਰ ਹੋ ਗਏ ਜੀ ਉਹਦੇ ਪੈਸੇ ਵੀ ਟੈਕਟ ਉਹ ਐਕਟਿਵਾ ਤੇ ਦੇ ਕਿਛ ਪੈਸੇ ਵੀ ਨਹੀਂ ਜੀ ਐਕਟਿਵਾ ਵੀ ਨਾਲ ਹੀ ਰੱਖੀ ਹੋ ਟੈਕਟ ਵੀ ਨਾਲ ਲੱਗੇ ਉੱਥੇ ਕੋਈ ਹੈ ਨਹੀਂ ਸੀ ਜਦੋਂ ਇਹ ਘਟਨਾ ਵਾਪਰੀ ਐ ਉੱਥੇ ਫਿਰ ਲੋਕ ਜਦ ਨਹੀਂ ਕੁੱਕਾ ਮਾਰਿਆ ਜੀ ਸਾਰੇ ਨਿਕਲੇ ਸੀ ਬਾਹਰ ਮਗਰ ਕੋਈ ਭੱਜਿਆ ਨਹੀਂ ਇਹ ਮਗਰ ਭੱਜੇ ਫਿਰ ਨਾਲ ਦੀ ਨਾਲ ਇਹਦੇ ਸੱਟ ਮਾਰੀ ਇਹ ਜੀ ਐਕਟ ਵਿੱਚ ਫਰਦਾਤੀ ਤੇ ਦਿਖਾਉਂਦਾ ਸੀ ਉਹਨਾਂ ਤੋਂ ਉਹ ਐਸੇ ਤਰ੍ਹਾਂ ਕੋਹnde ਬਿਜਾਰੇ ਉਹਨਾਂ ਨੇ ਚੱਕ ਕੇ ਟਾਪਾ ਤੋੜ ਕੇ ਟਾਪਾ ਮਾਰਿਆ ਇਹਦੇ ਵਿੱਚ ਹੁਣ ਕੀ ਮੰਗ ਕਰਦੇ ਤੁਸੀਂ ਹੈ ਜੀ ਕੀ ਮੰਗ ਕਰਦੇ ਤੁਸੀਂ ਦੇਖੋ ਤੁਸੀਂ ਦੇਖੋ ਇਹ ਜਿਹੜੀ ਵੀ ਗਲਤ ਕੰਮ ਚੱਲ ਰਹੇ ਨੇ ਇਹ ਬੰਦ ਹੋਣੇ ਚਾਹੀਦੇ ਆਪਣੇ ਵਾਸਤੇ ਨਹੀਂ ਕਿੱਲੇ ਵਾਸਤੇ ਇਹ ਸਾਰੇ ਵਾਸਤੇ ਬੰਦ ਹੋਣੇ ਚਾਹੀਦੇ ਤੁਹਾਡੇ ਵੀ ਸੱਟ ਲੱਗ ਸਕਦੀ ਸੀ ਤੁਸੀਂ ਬਿਜਰ ਕੋ ਦੱਸੋ ਦੇਖੋ ਮੈਂ ਨਹੀਂ ਜੀ ਕਿਸੇ ਦੀ ਵੀ ਲੱਗ ਸਕਦੀ ਹੈ ਆਪਣੇ ਸਹੇਜੇ ਕਿਸੇ ਦੀ ਵੀ ਲੱਗ ਸਕਦੀ ਹੈ ਦੁੱਖ ਸਭ ਦੇ ਹੀ ਜਪਣ ਤੇ ਜਿਹੜੀ ਰਾਤ ਮਾਰਦਾ ਤੋਰੀਆ ਕੁਝ ਲੱਗਿਆ ਜੀ ਪਤਾ ਕਿਵੇਂ ਨਹੀਂ ਅਜੇ ਸਾਡੇ ਕੋਲ ਜਿਹੜੀ ਹੈਗੀ ਉਹ ਐਮਐਲਏ ਆ ਗਈ ਉਹਦੀ ਥਾਣੇ ਪਹੁੰਚ ਗਈ ਹੈ ਤੇ ਅਸੀਂ ਬਿਆਨ ਲਿਖ ਰਹੇ ਹਾਂ ਉਹਦੇ ਤੇ ਪੱਕੇ ਜੀ ਪੜਤਾਲ ਲਾ ਕੇ ਡੂੰਗਾ ਇਹ ਨਾ ਕਰਾਂਗਾ ਜੀ ਪਤਾ ਲੱਗਿਆ ਉਹ ਤੇ ਐ ਕੋਈ ਬੰਦਾ ਰਾਤ ਆਪਣਾ ਉਥੋ ਹਾਰੇ ਕੋਲਾੜ ਮੰਡੀ ਤੋਂ ਹਾਂ ਅਕਲਿਆਨੇ ਦੀ ਦੁਕਾਨ ਕਰਦਾ ਰਾਤ ਉਹ ਜੀ ਸਕੂਟਰੀ ਕੋ ਲੈ ਗਿਆ ਖੋਕ ਦੇ ਸੱਟ ਮਾਰੀ ਸਿਰ ਦੇ ਵਿੱਚ ਇੰਨਾ ਉਹ ਹੁਣ ਫਰਪਤਾ ਲੱਗਾ ਅਕੈਡਮੀ 2 ਲੱਖ ਰੁਪਿਆ ਵੀ ਸੀ ਹਾਂ ਉਹ ਕਹਿ ਰਹੇ ਆ ਜੇ ਕਹਿ ਰਹੇ ਆ ਜੇ ਪਰ ਦੇਖਦੇ ਆ ਪੜਤਾਲ ਕਰਦੇ ਆ ਅਸਲੀਅਤ ਕੀ ਹੈ ਕੋਈ ਸੀਸੀਟੀਵੀ ਆਈ ਹੈ ਸਾਹਮਣੇ ਨਹੀਂ ਅਜੇ ਆਈ ਨਹੀਂ ਚੈੱਕ ਕਰ ਰਹੇ ਆ ਪੂਰਾ ਕੀ ਕਾਰਵਾਈ ਕਰ ਹੁਣ ਬਿਆਨ ਲਿਖਾਂਗੇ ਤੇ ਬਿਆਨ ਲਿਖ ਕੇ ਜੋ ਬੰਦੀ ਕਾਰਵਾਈ ਹੈ ਪੂਰੀ ਕਰਾਂਗੇ ਜਾਂਚ ਕਰਾਂਗੇ ਐਡਮਿਟ ਹੈ ਜੀ ਬੰਦਾ ਹਾਂ ਬੰਦਾ ਐਡਮਿਟ ਹੈ ਜੀ